ਪੰਜ ਤਰ੍ਹਾਂ ਦੇ ਚਮੜੀ ਦੇ ਉੱਪਰ ਬਦਲਾਵ, ਚੇਂਜਸ ਤੁਹਾਨੂੰ ਦੱਸ ਸਕਦੇ ਹਨ ਕਿ ਤੁਹਾਨੂੰ ਕਿਤੇ ਕਿਡਨੀ ਦੀ ਪ੍ਰੋਬਲਮ ਤਾਂ ਨਹੀਂ, ਕਿਤੇ ਤੁਹਾਡੀ ਕਿਡਨੀ ਖਰਾਬ ਜਾਂ ਫੇਲ ਤਾਂ ਨਹੀਂ ਹੋ ਰਹੀ ਹੈ। ਨੰਬਰ ਇੱਕ, ਖੁਸ਼ਕ ਅਤੇ ਖਾਰਸ਼ ਵਾਲੀ ਚਮੜੀ, ਕਿਉਂਕਿ ਅਗਰ ਤੁਹਾਡੇ ਕਿਡਨੀ ਦੇ ਵਿੱਚ ਪ੍ਰੋਬਲਮ ਹੈ ਤਾਂ ਤੁਹਾਡੇ ਸਰੀਰ ਵਿੱਚ ਮਿਨਰਲ ਇਨਬੈਲੈਂਸ ਹੋ ਜਾਂਦੇ ਹਨ, ਜਿਸ ਦੇ ਕਾਰਨ ਤੁਹਾਡੇ ਸਰੀਰ ਦੇ ਉੱਤੇ ਖਾਰਸ਼ ਅਤੇ ਖੁਸ਼ਕ ਸਕਿਨ ਹੋ ਜਾਂਦੀ ਹੈ। ਨੰਬਰ ਦੋ, ਚਮੜੀ ਦਾ ਕਾਲਾ ਹੋ ਜਾਣਾ। ਕਿਡਨੀ ਡਿਜ਼ੀਜ਼ ਕਰਕੇ ਯੂਰੇਮਿਕ ਟੌਕਸਿਕ ਜੋ ਯੂਰੀਆ ਅਤੇ ਕ੍ਰੀਏਟਿਨਾਈਨ ਜਮ੍ਹਾਂ ਹੋਣ ਲੱਗ ਜਾਂਦੇ ਹਨ, ਜਿਸ ਦੇ ਕਾਰਨ ਚਮੜੀ ਕਾਲੀ ਹੋਣ ਲੱਗ ਜਾਂਦੀ ਹੈ, ਖਾਸ ਕਰਕੇ ਜਿਹੜੇ ਬੋਡੀ ਦੇ ਅੰਗ ਸੂਰਜ ਦੀ ਰੋਸ਼ਨੀ ਵਿੱਚ ਜ਼ਿਆਦਾ ਰਹਿੰਦੇ ਹਨ। ਨੰਬਰ ਤਿੰਨ, ਚਮੜੀ ਦਾ ਪੀਲਾ ਹੋ ਜਾਣਾ। ਬਲੱਡ ਦੇ ਵਿੱਚ ਯੂਰੀਆ ਅਤੇ ਹੋਰ ਹਾਨੀਕਾਰਕ ਟੌਕਸਿਨ ਪਦਾਰਥਾਂ ਕਰਕੇ ਚਮੜੀ ਦਾ ਰੰਗ ਪੀਲਾ ਹੋ ਜਾਂਦਾ ਹੈ। ਨੰਬਰ ਚਾਰ, ਚਮੜੀ ਉੱਪਰ ਸੋਜ ਪੈ ਜਾਂਦੀ ਹੈ, ਖਾਸ ਕਰਕੇ ਪੈਰਾਂ ਦੇ ਉੱਤੇ, ਕਿਉਂਕਿ ਸਕਿਨ ਦੇ ਵਿੱਚ ਫਲੂਇਡ ਜਮ੍ਹਾਂ ਹੋਣ ਲੱਗ ਪੈਂਦਾ ਹੈ, ਕਿਉਂਕਿ ਕਿਡਨੀ ਸਹੀ ਤਰ੍ਹਾਂ ਫਾਲਤੂ ਫਲੂਇਡ ਅਤੇ ਸੋਡੀਅਮ ਨੂੰ ਫਿਲਟਰ ਨਹੀਂ ਕਰ ਪਾਉਂਦੀ ਹੈ, ਤਾਂ ਫਲੂਇਡ ਜਮ੍ਹਾਂ ਹੋਣ ਲੱਗ ਪੈਂਦਾ ਹੈ, ਜਿਸ ਦੇ ਕਾਰਨ ਚਮੜੀ ਉੱਪਰ ਸੋਜ ਪੈਣ ਲੱਗ ਜਾਂਦੀ। ਨੰਬਰ ਪੰਜ, ਨੋਹਾਂ, ਨੇਲ ਦਾ ਰੰਗ ਬਦਲ ਜਾਣਾ। ਨੋਹਾਂ ਦੇ ਉੱਤੇ ਚਿੱਟੇ ਧੱਬੇ ਜਾਂ ਲਾਈਨਾਂ ਬਣ ਜਾਣਾ ਵੀ ਇੱਕ ਇਹ ਇੱਕ ਕਾਰਨ ਹੋ ਸਕਦਾ ਹੈ ਕਿਡਨੀ ਦੀ ਪ੍ਰੋਬਲਮ ਦਾ। ਧੰਨਵਾਦ ਦੋਸਤੋ।